ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਆਪਾਂ ਐਬਸਫੋਰਡ ਗਏ ਸੀ, ਉਦੋਂ ਦੇ ਹੀ ਆਪਾਂ ਵੀਡੀਓਜ਼ ਬਣਾ ਰਹੇ ਹਾਂ, ਵਲੌਗ, ਤੇ ਥੋੜ੍ਹੇ ਥੋੜ੍ਹੇ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਹਾਂਜੀ, ਮੈਂ ਪਹਿਲਾਂ ਹੀ 5-10 ਵਲੌਗ ਬਣਾ ਕੇ ਰੱਖੇ ਹੁੰਦੇ ਆ। ਹਾਂਜੀ, ਤੁਹਾਨੂੰ ਥੋੜ੍ਹਾ ਲੇਟ ਮਿਲਣਗੇ ਦੇਖਣ ਨੂੰ। ਤੇ ਆਜੋ ਜੀ, ਤੇ ਇਹ ਵੀਡੀਓ ਮੈਂ ਕੁਝ ਦਿਨਾਂ ਬਾਅਦ ਅਪਲੋਡ ਕਰੂੰਗੀ, ਤੁਸੀਂ ਜ਼ਰੂਰ ਦੇਖਣਾ। ਸਾਡੇ ਨਾਲ ਜੁੜੇ ਰਹੋ ਜੀ, ਆਪਾਂ ਵਧੀਆ ਵਧੀਆ ਵਲੌਗਸ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਹਾਂਜੀ, ਆਪਣੇ ਸੁਝਾਅ ਜ਼ਰੂਰ ਦੇਣੇ, ਤੁਸੀਂ ਕਿਹੋ ਜਿਹੇ ਵੀਡੀਓਜ਼ ਦੇਖਣਾ ਪਸੰਦ ਕਰਦੇ ਆ। ਸਾਰੇ ਭੈਣਾਂ ਭਰਾਵਾਂ ਤੇ ਨਿਆਣੇ ਸਿਆਣਿਆਂ ਨੂੰ ਬੇਨਤੀ ਆ ਜੀ, ਸੁਝਾਅ ਦੇਣੇ, ਕਮੈਂਟ ਕਰਨੇ ਤੇ ਕਿਸ ਤਰ੍ਹਾਂ ਦੀ ਵੀਡੀਓਜ਼ ਆਪਾਂ ਲੈ ਕੇ ਆਈਏ, ਆਪਾਂ ਉਸੇ ਤਰੀਕੇ ਤੁਹਾਡੇ ਵਾਸਤੇ ਵੀਡੀਓਜ਼ ਲੈ ਕੇ ਆਵਾਂਗੇ। ਤੇ ਬਹੁਤ ਮਨ ਨੂੰ ਖੁਸ਼ੀ ਆ, ਕਈ ਟਾਈਮ ਹੋ ਗਿਆ, ਮੈਂ ਬਹੁਤ ਸਮੇਂ ਤੋਂ ਕਹਿ ਰਹੀ ਹਾਂ ਸਿੰਘ ਸਾਹਿਬ ਨੂੰ ਕਿ ਆਪਾਂ ਸ਼ੋਰਟ ਵੀਡੀਓਜ਼, ਜਿੱਦਾਂ ਪੰਜਾਬੀ ਸ਼ੋਰਟ ਵੀਡੀਓਜ਼ ਬਣਾਈਏ, ਤੇ ਫਾਈਨਲੀ ਕੱਲ੍ਹ ਉਹਨਾਂ ਨੇ ਮੇਰੀ ਗੱਲ ਮੰਨ ਲਈ ਸੀਗੀ ਤੇ ਆਪਾਂ ਛੋਟੀ ਜਿਹੀ ਵੀਡੀਓ ਅਪਲੋਡ ਕੀਤੀ ਸੀ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਇਸੇ ਤਰੀਕੇ ਵੱਖ-ਵੱਖ ਵਿਸ਼ਿਆਂ ਦੇ ਉੱਤੇ ਵੀਡੀਓਜ਼ ਲੈ ਕੇ ਆਵਾਂਗੇ। ਤੇ ਆਪਾਂ ਪਹਿਲਾਂ ਪਾਈ ਸੀਗੀ ਅਕਾਲ ਪੁਰਖ ਤੇ ਭਰੋਸਾ, ਵੀ ਜ਼ਿੰਦਗੀ ਦੇ ਵਿੱਚ ਹਰ ਤਰ੍ਹਾਂ ਦੇ ਪੜਾਅ ਆਉਂਦੇ ਆ, ਉਤਾਰ ਚੜ੍ਹਾਅ ਆਉਂਦੇ ਆ ਤੇ ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਮਹਾਰਾਜ ਤੇ ਅਕਾਲ ਪੁਰਖ ਤੇ ਭਰੋਸਾ ਬਣਾਏ ਰੱਖਣਾ ਚਾਹੀਦਾ, ਅਰਦਾਸ ਬੇਨਤੀ ਕਰਦੇ ਰਹਿਣਾ ਚਾਹੀਦਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ੋ, ਕਿਰਪਾ ਕਰੋ ਵਾਹਿਗੁਰੂ, ਸਾਨੂੰ ਡੋਲਣ ਨਾ ਦਿਓ, ਆਪਣੇ ਬਾਣੀ ਤੇ ਬਾਣੇ ਨਾਲ ਸਾਡਾ ਪਿਆਰ ਬਣਾਈ ਰੱਖਿਓ, ਮਿਹਰ ਕਰਿਓ, ਕਿਰਪਾ ਕਰਿਓ ਵਾਹਿਗੁਰੂ ਜੀ। ਤੇ ਸਮਾਂ ਚੰਗਾ ਹੋਵੇ ਜਾਂ ਮਾੜਾ, ਉਹ ਲੰਘ ਹੀ ਜਾਂਦਾ ਹੁੰਦਾ ਹੈ। ਨਾ ਚੰਗਾ ਸਮਾਂ ਰਹਿੰਦਾ ਹੈ ਹਮੇਸ਼ਾ ਵਾਸਤੇ, ਨਾ ਮਾੜਾ ਸਮਾਂ। ਇਹ ਤਾਂ ਟਾਈਮ ਦੀ ਗੱਲ ਹੁੰਦੀ ਆ ਤੇ ਚੰਗਾ ਮਾੜਾ ਸਮਾਂ ਜ਼ਿੰਦਗੀ ਦੇ ਵਿੱਚ ਆਉਂਦਾ ਰਹਿੰਦਾ ਆ ਤੇ ਲੰਘ ਵੀ ਜਾਂਦਾ ਹੁੰਦਾ ਹੈ। ਸਮਾਂ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ। ਇਸ ਕਰਕੇ ਮਾੜੇ ਸਮੇਂ ਦੇ ਵਿੱਚ ਆਪਾਂ ਨੂੰ ਚੰਗੇ ਸਮੇਂ ਦੀ ਉਡੀਕ ਕਰਦੇ ਹੋਏ ਹੀ ਸਮਾਂ ਬਤੀਤ ਕਰਨਾ ਚਾਹੀਦਾ। ਵਾਹਿਗੁਰੂ ਦੀ ਯਾਦ ਵਿੱਚ, ਅਕਾਲ ਪੁਰਖ ਦੀ ਯਾਦ ਵਿੱਚ ਆਪਣੇ ਸਮੇਂ ਨੂੰ ਲੰਘਾਉਣਾ ਚਾਹੀਦਾ। ਬਾਣੀ ਤੇ ਬਾਣੇ ਨਾਲ ਜੁੜੇ ਰਹਿਣਾ ਚਾਹੀਦਾ ਤੇ ਸਿਮਰਨ ਸੇਵਾ ਮਹਾਰਾਜ ਕਰਾਉਂਦੇ ਰਹਿਣ। ਹਾਂਜੀ, ਅੱਜ ਆਪਾਂ ਐਬਸਫੋਰਡ ਦੇ ਵਿੱਚ ਆਏ ਹਾਂ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਆ ਤੇ ਬੱਸ ਦੇ ਵਿੱਚ ਬੈਠੇ ਹਾਂ ਤੇ ਸਾਰਾ ਸ਼ਹਿਰ ਘੁੰਮ ਰਹੇ ਹਾਂ, ਮਨ ਬਹੁਤ ਖੁਸ਼ ਆ। ਹਾਂਜੀ, ਮੈਂ ਵੋਇਸ ਓਵਰ ਕਰ ਰਹੀ ਸੀ ਤੇ ਅਕਾਲ ਸਿੰਘ ਦੇ ਫਾਦਰ ਸਾਹਿਬ ਆਪਾਂ ਨੂੰ, ਅਕਾਲ ਸਿੰਘ ਤੇ ਮੈਨੂੰ ਹਲਦੀ ਵਾਲਾ ਦੁੱਧ ਫੜਾ ਕੇ ਗਏ ਸੀਗੇ। ਤੇ ਕਾਕਾ ਜੀ ਹੁਣ ਆਪਣੇ ਮੈਂ ਜਿਹੜਾ ਖਾਲੀ ਕਰਕੇ ਰੱਖਿਆ ਗਲਾਸ, ਉਸ ਗਲਾਸ ਦੇ ਵਿੱਚੋਂ ਛੋਟੇ ਗਲਾਸ ਦੇ ਵਿੱਚ ਜਿਹੜਾ ਕਿ ਕਾਕੇ ਨੂੰ ਫੜਾਇਆ ਸੀ, ਉਹਦੇ ਵਿੱਚ ਦੁੱਧ ਅਦਲਾ ਬਦਲੀ ਕਰ ਰਿਹਾ ਆ ਤੇ ਉਹਦੀ ਆਵਾਜ਼ ਆਈ ਆ ਜੀ ਪਿੱਛੇ ਤੁਹਾਨੂੰ। ਹਾਂਜੀ, ਵਾਪਸ ਆਏ ਸੀਗੇ ਤਾਂ ਥੱਕ ਹੋਇਆ ਸੀ ਬਹੁਤ।
ਥੱਕ ਹੋਇਆ ਸੀ ਬਹੁਤ।
ਤੇ ਫਟਾਫਟ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਆਪਾਂ ਤੇ ਸਾਰਿਆਂ ਨੇ ਛਕਿਆ। ਤੇ ਹੁਣ 2 ਕੁ ਘੰਟਿਆਂ ਬਾਅਦ ਫਿਰ ਆਪਾਂ ਹਲਦੀ ਵਾਲਾ ਦੁੱਧ ਪੀ ਲਿਆ।
ਹਲਦੀ ਵਾਲਾ ਦੁੱਧ ਪੀਤਾ।
ਤੇ ਅੱਜ ਆਪਾਂ ਗਏ ਸੀ, ਡਾਕਟਰ ਅਪਾਇੰਟਮੈਂਟ ਸੀ, ਤੇ ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਦੱਸੂੰਗੀ ਵੀ ਡਾਕਟਰ ਸਾਹਿਬ ਨੇ ਕੀ ਕਿਹਾ ਤੇ ਕੀ ਕਰਨਾ ਤੇ ਕੀ ਨਹੀਂ ਕਰਨਾ।
ਮੰਮੀ ਦੀ ਆ।
ਹਾਂਜੀ, ਸਵੇਰੇ 8 ਕੁ ਵਜੇ ਆਪਾਂ ਘਰੋਂ ਤੁਰ ਪਏ ਸੀਗੇ ਤੇ ਵਾਪਸ ਆਪਾਂ ਆਏ ਆ 5 ਵਜੇ।
ਹਾਂਜੀ, ਤੁਰ ਪਏ ਸੀ 5 ਵਜੇ।
5 ਵਜੇ ਆ ਕੇ ਅਕਾਲ ਸਿੰਘ ਦੇ ਫਾਦਰ ਸਾਹਿਬ ਦੀ ਵੀਡੀਓ ਕਾਲ ਸੀਗੀ ਤੇ ਆਪਾਂ ਵੇਲੇ ਸਿਰ ਪਹੁੰਚ ਗਏ।
ਹਾਂਜੀ, ਸੱਚੀ ਕਹਿੰਦੇ ਤੁਸੀਂ।
ਸ਼ੁਕਰ ਵਾਹਿਗੁਰੂ ਦਾ, ਟਾਈਮ ਸਿਰ ਪਹੁੰਚਾ ਦਿੱਤਾ। ਕਹਿੰਦੇ ਨਾ, ਜਹਾਂ ਚਾਹ ਵਹਾਂ ਰਾਹ। ਹਾਂਜੀ, ਇੱਥੇ ਨੇੜੇ ਤੁਹਾਨੂੰ ਹੁਣ ਦਿਸਣਾ, ਇੱਥੇ TCS Thomson community services ਦੇ ਨਾਲ ਮੈਂ ਕੰਮ ਕਰਦੀ ਹੁੰਦੀ ਸੀਗੀ। ਡੇ ਪ੍ਰੋਗਰਾਮ ਹੈ ਜੀ, 9 to 5 shift ਹੁੰਦੀ ਸੀਗੀ ਤੇ ਆਪਾਂ ਕਲਾਇੰਟਸ ਨੂੰ ਘਰੋਂ ਵੀ ਚੱਕ ਕੇ 9 to 5 like ਸਾਰਾ ਦਿਨ ਉਹਨਾਂ ਨੂੰ ਬਾਹਰ ਘੁਮਾਉਣ ਫਿਰਾਉਣ ਲੈ ਕੇ ਜਾਈਦਾ ਹੁੰਦਾ ਸੀ, ਜਿੱਦਾਂ ਐਕਟੀਵਿਟੀਜ਼ 'ਤੇ ਜਿੰਮ ਲੈ ਕੇ ਜਾਈਦਾ ਸੀਗਾ।
ਮਜ਼ਾ ਹੈ।
ਰੈਕ ਸੈਂਟਰ 'ਚ ਉਹਦੇ ਜਿੰਮ, ਪੂਲ ਸਾਰਾ ਕੁਛ ਹੁੰਦਾ।
ਜੈਮ ਇਹ ਜੈਮ
ਸ਼ਾਪਿੰਗ ਮਾਲ ਵੀ ਲੈ ਜਾਈਦਾ ਸੀ, ਕੌਫੀ ਵਗੈਰਾ ਪੀਣ, ਲੰਚ ਕਰਨ ਅਤੇ ਲਾਇਬ੍ਰੇਰੀ ਵਗੈਰਾ। ਇੱਦਾਂ ਫਨ ਹੁੰਦਾ ਸੀਗਾ ਸਮਰ ਦੇ ਵਿੱਚ ਬੀਚ 'ਤੇ, ਪਾਰਕ ਦੇ ਵਿੱਚ ਇੱਦਾਂ ਹੈ ਨਾ। ਅਤੇ ਬਹੁਤ ਵਧੀਆ ਕੰਮ ਸੀ, ਮੈਨੂੰ ਬਹੁਤ ਚੰਗਾ ਲੱਗਦਾ। ਆਉਣ ਵਾਲੇ ਸਮੇਂ 'ਚ ਮੈਂ ਫਿਰ ਮੁੜ ਕੇ ਵਾਪਸ ਕੰਮ ਇੱਦਾਂ ਦਾ ਹੀ ਕਰਨਾ ਆ ਅਤੇ ਮਨ ਦੇ ਵਿੱਚ ਬਹੁਤ ਆ, ਹੋਮ ਸ਼ੇਅਰਿੰਗ ਕਰਨ ਦਾ ਮੇਰਾ ਮਨ ਆ ਵੀ ਘਰੇ ਆਪਾਂ ਕਲਾਇੰਟ ਰੱਖਣਾ ਆ ਅਤੇ ਘਰੋਂ ਹੀ ਕੰਮ ਕਰੂੰਗੀ, ਕਿਉਂਕਿ ਅਕਾਲ ਸਿੰਘ ਨੂੰ ਮੈਂ ਇਕੱਲੇ ਨੂੰ ਨਹੀਂ ਛੱਡਣਾ ਚਾਹੁੰਦੀ। ਮੈਨੂੰ ਕਿਸੇ 'ਤੇ ਟਰਸਟ ਨਹੀਂ ਹੈਗਾ ਕਿਤੇ ਹੋਰ ਵੀ ਬਾਹਰ ਛੱਡਾਂ। ਅਤੇ ਇੱਦਾਂ ਹੀ ਆ, ਮੈਂ ਕਦੇ ਵੀ ਨਿਆਣੇ ਆਪਣੇ ਕਦੇ ਕਿਸੇ ਕੋਲ ਨਹੀਂ ਛੱਡੇ, ਆਪ ਹੀ ਨਿਆਣਿਆਂ ਦੀ ਪਰਵਰਿਸ਼ ਕੀਤੀ ਆ, ਵੱਡਿਆਂ ਦੀ ਵੀ, ਤਰਨ ਅਰਜਨ ਦੀ, ਅਤੇ ਅਕਾਲ ਨੂੰ ਵੀ ਮੈਂ ਆਪ ਹੀ ਸਾਂਭਦੀ ਹਾਂ। ਅਤੇ ਅਕਾਲ ਸਿੰਘ ਨੂੰ ਮੈਂ ਇੱਦਾਂ ਛੱਡ ਕੇ ਹੁਣ ਅਗਲੇ ਸਾਲ ਫੁੱਲ ਟਾਈਮ ਸਕੂਲ ਜਾਣਾ ਅਕਾਲ ਸਿੰਘ ਨੇ, ਅਤੇ ਫਿਰ ਮੈਂ ਦੇਖੂੰਗੀ ਕੀ ਹਿਸਾਬ ਕਿਤਾਬ ਆ, ਉਸ ਹਿਸਾਬ ਨਾਲ ਕੰਮ ਕਰਨਾ।
ਕਰਕੇ ਰੱਖ ਹੱਦ ਨੂੰ ਦੱਸੋ।
ਹਾਂਜੀ, ਕੰਮ ਤਾਂ ਮੈਂ YouTube 'ਤੇ ਵੀ ਕਰ ਰਹੀ ਹਾਂ, ਫੁੱਲ ਟਾਈਮ ਆ, 6 ਮੰਥਸ ਹੋ ਗਏ ਆ, ਅਤੇ ਮਹਾਰਾਜ ਕਿਰਪਾ ਕਰੇ ਅਤੇ ਆਉਣ ਵਾਲੇ ਸਮੇਂ 'ਚ ਇੱਦਾਂ ਹੀ ਮਿਹਨਤ ਕਰਦੇ ਰਹਿਣਾ ਆ।
ਆਏ ਨਾ ਐਕਸਚੇਂਜ ਵਿੱਚ ਉੱਤਰ ਜਾਂਦੇ ਆ, ਨਾਲੇ ਪਾਰਕ ਜਾ ਜਾਂਦੇ ਆ, ਗੁਰਦੁਆਰੇ ਜਾ ਜਾਂਦੇ ਆ, ਮਾਲ ਜਾਣਾ ਮਾਲ ਕਰ ਲੈਂਦੇ।
ਵਾਹਿਗੁਰੂ ਵਾਹਿਗੁਰੂ। ਹਾਂਜੀ, ਉਤਰ ਗਏ ਆਪਾਂ ਬੱਸ 'ਚੋਂ। ਹੁਣ ਜਾਵਾਂਗੇ ਆਪਾਂ ਮਿਲ ਲੇਕ ਪਾਰਕ ਤੇ ਗੁਰਦੁਆਰਾ ਸਾਹਿਬ। ਸਿੰਘ ਸਾਹਿਬ ਕਹਿੰਦੇ ਪਹਿਲਾਂ ਆਪਾਂ ਹੁਣੇ ਕੌਫੀ ਪੀਤੀ ਹੈ ਤੇ ਪਹਿਲਾਂ ਗੇੜਾ ਲਾ ਲਈਏ ਪਾਰਕ 'ਚ। ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਪਾਰਕ ਤੇ ਉੱਥੇ ਜਾ ਕੇ ਕਾਕੇ ਨੂੰ ਖਿਡਾਵਾਂਗੇ ਤੇ ਹੌਲੀ ਹੌਲੀ ਤੁਰਾਂਗੇ। ਪੈਰ ਬਹੁਤ ਦੁਖ ਰਹੇ ਆ ਹੁਣ। ਤੇ ਅਗਲੇ ਮਹੀਨੇ ਸੱਦਿਆ ਡਾਕਟਰ ਨੇ ਫੇਰ, ਤੇ ਸਿੰਘ ਸਾਹਿਬ ਨੂੰ ਵੀ ਦੇਖਿਆ ਉਹਨਾਂ ਨੇ। ਹਾਂਜੀ, ਇਹਨਾਂ ਦਾ ਬਲੱਡ ਪ੍ਰੈਸ਼ਰ ਹਾਈ ਰਹਿੰਦਾ ਆ ਤੇ ਇੱਕ ਮਹੀਨੇ ਬਾਅਦ ਫਿਰ ਸੱਦਿਆ ਮੈਨੂੰ ਵੀ, ਇਹਨਾਂ ਨੂੰ ਵੀ, ਤੇ ਆਪਾਂ ਅਗਲੇ ਮਹੀਨੇ ਫੇਰ ਆਉਣਾ। ਤੇ
ਮੇਰੇ ਟੈਸਟ ਕਰਾਉਣੇ ਚੰਗੇ ਹੀ, ਚੰਗੇ ਟੈਸਟ ਕਰਾਉਣੇ।
ਹਾਂਜੀ।
ਕਹਿੰਦੇ ਭੁੱਖੇ ਨਿਰਨੇ ਕਾਲਜ ਨਾ, ਭੁੱਖੇ ਨੰਗੇ ਨਹੀਂ, ਭੁੱਖੇ ਢਿੱਡ, ਭੁੱਖੇ ਨੰਗੇ ਹੀ ਚੇਤੇ ਕਰਦੀ ਹੈ।
ਹਾਂਜੀ, ਭੁੱਖੇ ਨੰਗੇ। ਓਕੇ ਜੀ, ਭੁੱਖੇ ਢਿੱਡ।
ਭੁੱਖੇ ਢਿੱਡ ਗਿਆ ਨਿਰਨੇ ਕਾਲਜ, ਭੁੱਖੇ ਢਿੱਡ ਨਿਰਨੇ ਕਾਲਜ, ਨੋਟ ਭੁੱਖੇ ਨੰਗੇ।
ਓਕੇ ਓਕੇ, ਠੀਕ ਹੈ। ਹਾਂਜੀ, ਮਜ਼ਾਕ ਕਰ ਰਹੀ ਹਾਂ ਜੀ, ਤੁਸੀਂ ਸੀਰੀਅਸ ਨਾ ਹੋਇਆ ਕਰੋ।
ਭੁੱਖੇ ਨੰਗੇ ਆ ਕੇ ਤੇ ਇਹਨਾਂ ਕਹਿਣਾ ਨੰਗਾ ਕਿਉਂ ਆ ਗਿਆ ਭਾਈ, ਭੁੱਖਾ ਤਾਂ ਠੀਕ ਆ, ਬਣਾਈ ਰੱਖ।
ਚਲੋ ਜੀ, ਹੁਣ ਆਪਾਂ
ਇਹ ਭੁੱਖਾ ਭੁੱਖਾ ਤਾਂ ਕਿਹਾ ਸੀ ਡਾਕਟਰ ਨੇ, ਨੰਗਾ ਥੋੜਾ ਕਿਹਾ ਸੀ ਆਉਣ ਨੂੰ।
ਚਲੋ ਜੀ ਹੌਲੀ ਹੌਲੀ ਤੁਰਦੇ ਹਾਂ।
ਅੱਧਾ ਤਾਂ ਨੰਗਾ ਕਰ ਹੀ ਦਿੰਦੇ ਆ, ਅੱਧਾ ਬੰਦੇ ਨੂੰ ਨੰਗਾ ਕਰ ਹੀ ਦਿੰਦੇ ਆ, ਬਾਹਾਂ ਲਾਓ, ਆਏਂ ਕਰੋ।
ਏਦਾਂ ਤੁਰ ਹੋ ਰਿਹਾ। ਹਾਂਜੀ,
ਉਹ ਕਹਿੰਦੇ ਪਿਸ਼ਾਬ ਵੀ ਟੈਸਟ ਕਰਨਾ, ਸਾਰਾ ਕੁਝ ਹੀ ਟੈਸਟ ਕਰਨਾ।
ਚਲੋ ਜੀ, ਹੋਈ ਪਈ ਆ।
ਕਲੀਅਰ ਬਰੋਕ ਆ ਗਈ ਬੱਸ। ਆਪਾਂ 3 ਨੰਬਰ ਹੀ ਉਤਰੇ, ਆ 2 ਨੰਬਰ ਵੀ ਆ ਗਈ। ਇੱਕ ਇਹ ਜਾਂਦੀ ਆ ਉਧਰ ਹਾਈ ਸਟਰੀਟ, ਇਹ ਚੜ ਜਾਂਗੇ ਇੱਥੋਂ।
2 ਨੰਬਰ ਹੈ ਨਾ? ਹਾਂਜੀ, ਇਹ 2 ਨੰਬਰ 'ਚ ਚੜ ਜਾਵਾਂਗੇ।
ਹਾਂ, 2 ਨੰਬਰ ਹਾਈ ਸਟਰੀਟ ਚੜ੍ਹ ਕੇ ਚੱਲ ਜਾਂਗੇ। ਹਾਂ, ਹਾਈ ਸਟਰੀਟ ਚੜ੍ਹ ਜਾਣਾ।
ਇਹ ਤਾਂ ਆਉਂਦੀਆਂ ਰਹਿੰਦੀਆਂ ਸਾਰੀ ਦਿਹਾੜੀ।
ਯਾ ਯਾ ਯਾ
ਹਾਂਜੀ, 2 ਨੰਬਰ 'ਚ ਚੜ ਜਾਵਾਂਗੇ।
ਯਾ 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 ਯਾ। ਆ ਬਿਲਡਿੰਗ ਮੈਂ ਭੱਜ ਕੇ ਆਉਂਦਾ ਸੀ ਗੁਰਦੁਆਰੇ ਇੱਥੇ ਅੱਗੇ, ਸਵੇਰੇ ਭੱਜਦਾ ਹੁੰਦਾ ਸੀ। ਉਹ ਗੁਰਦੁਆਰਾ ਸਾਹਿਬ ਦੇ ਕਿੰਨਾ ਸੋਹਣਾ ਦਿਖਦਾ।
ਹਾਂਜੀ, ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨੰਬਰ 3 ਤੇ।
ਆਪਾਂ ਨੰਬਰ 2 ਲੈ ਕੇ ਜਾਣਾ ਹੁਣ, ਨੰਬਰ 2 ਤੇ ਚੜ੍ਹਨਾ।
ਆ ਜਾ, ਆ ਜਾ, ਆ ਜਾ।
ਅਕਾਲ ਪੁੱਤ, ਜਦੋਂ ਤੁਸੀਂ ਬਹੁਤ ਨਿੱਕੇ ਹੁੰਦੇ ਸੀ, ਤੁਸੀਂ ਤੁਰ ਕੇ ਆ ਜਾਂਦੇ ਹੁੰਦੇ ਸੀ।
ਤੂੰ ਦੱਸਦੀ ਸੀ ਇੱਕ ਵਾਰ ਇਹਦੇ ਹੱਥ 'ਚ ਪੱਤਾ ਸੀਗਾ, ਛੱਡਿਆ ਨਹੀਂ ਸੀ ਨਾ।
ਮੇਰੇ ਨਾਲ ਹੱਥ ਫੜ ਕੇ, 2 ਸਾਲ ਦਾ ਹੀ। ਹਾਂਜੀ, ਇੱਥੇ ਤੇ ਲੈ ਕੇ ਆਇਆ ਸੀ ਗੁਰਦੁਆਰਾ ਸਾਹਿਬ, ਇਹਨੂੰ ਫੜਾਇਆ ਸੀ ਕਾਕੇ ਨੂੰ ਪੱਤਾ। ਏਦਾਂ ਸਾਂਭ ਕੇ ਰੱਖਦਾ ਚੀਜ਼ਾਂ ਕਾਕਾ ਜੀ। ਚਲੋ ਜੀ, ਗੁਰਦੁਆਰਾ ਸਾਹਿਬ ਚੱਲੇ ਆ ਆਪਾਂ, khalsa ਦੀਵਾਨ ਸੋਸਾਇਟੀ।
ਮਜ਼ਾ ਆਊਗਾ ਮੇਰਾ ਕਿਆ ਇਹਦਾ ਪਿਛਲੀ ਵਾਰ ਦੇਖਿਆ, ਅੱਜ ਦੇਖਿਆ, ਮਜ਼ਾ ਆਊਗਾ ਬਲੋ ਵੀ।
ਕਿੱਥੇ ਚੱਲੇ ਪੁੱਤ ਜੀ?
khalsa ਦੀਵਾਨ ਸੋਸਾਇਟੀ।
ਹਾਂਜੀ, khalsa ਦੀਵਾਨ ਸੋਸਾਇਟੀ, ਮਹਾਰਾਜ ਦੇ ਦਰਸ਼ਨ ਕਰੀਏ।
ਪਤਾ ਆਪਾਂ ਇੱਥੇ ਆਏ ਸੀ ਜਦੋਂ ਮੈਂ ਛੋਟਾ ਸੀ।
ਹਾਂਜੀ, ਆਪਾਂ ਤੈਨੂੰ ਲੈ ਕੇ ਆਉਂਦੇ ਹੁੰਦੇ ਸੀ ਛੋਟੇ ਜਿਹੇ ਨੂੰ।
ਆਹੋ, ਚੇਤਾ ਨਾ।
ਤੂੰ ਹਵਾ ਖਾਂਦਾ ਸੀ ਇੱਕ ਵਾਰੀ, ਹਵਾ ਖਾਂਦਾ ਹੁੰਦਾ ਸੀ ਛੋਟਾ ਹੁੰਦਾ, ਚੇਤਾ?
ਆਹੋ, ਆਹ ਯਾਰ ਦੇਖੀ ਜਦੋਂ ਅਸੀਂ ਛੋਟੇ ਛੋਟੇ
ਮੂੰਹ ਖੋਲ ਕੇ ਜੀਭਾਂ ਜਿਹੀਆਂ ਹਿਲਾ ਕੇ। ਹਾਂਜੀ
ਡੈਕੋਰੇਸ਼ਨ
ਹਾਂਜੀ,
ਐਵੇਂ ਦੇਖ।
ਕਾਕਾ ਕਾਕਾ ਹੱਸੀ ਜਾਂਦਾ। ਹਾਂਜੀ, ਏਦਾਂ ਡੈਡੀ ਤੇਰਾ ਕਹਿੰਦਾ ਹੁੰਦਾ ਸੀ, ਸਾਰੇ ਪਾਸੇ ਕਾਕੇ ਦੇ ਤੂੰ ਵਾਈਟ ਜਿਹਾ ਸਨੋ ਸੂਟ ਪਾਈ ਰੱਖਦੀ ਆ।
ਆਹੋ, ਇੱਕੋ ਹੀ ਪਾਈ ਰੱਖਦੀ ਹੁੰਦੀ ਸੀ।
ਫਿਰ ਨਿੱਕਾ ਸੀ ਕਾਕਾ, ਇੱਕੋ ਹੀ ਫਿਰ ਲਿਆ ਸੀ ਕਾਕੇ ਲਈ, ਕਿਉਂਕਿ ਨਿਆਣੇ ਛੇਤੀ ਵੱਡੇ ਹੋ ਜਾਂਦੇ ਆ, ਫਿਰ ਕੱਪੜੇ ਜ਼ਿਆਦਾ ਲੈਣ ਦਾ ਕੋਈ ਮਤਲਬ ਨਹੀਂ।
ਉਹ ਮੋਟਾ ਸੀਗਾ, ਉਹਦਾ ਕਦੀ ਹੱਥ ਡਿੱਗ ਜਾਂਦਾ ਸੀ, ਕਦੀ ਉਹਦੇ ਗਲਵ ਡਿੱਗ ਜਾਂਦੇ ਸੀ। ਉਹਦੇ ਚ ਆਏਂ ਸੀਗਾ, ਗਲਵ ਵੀ ਸੀਗੇ ਤੇ ਸ਼ੂ ਵਾਲੇ
ਸਟ੍ਰਾਬੇਰੀ
ਹਾਂਜੀ, ਯਾ ਕਿਉਂਕਿ ਨਿਆਣੇ ਦੀ ਫਿਰ ਜੈਕਟ ਵਗੈਰਾ ਵੀ ਐਵਰੀ ਈਅਰ ਫਿਰ ਨਵਾਂ ਹੀ ਸਾਈਜ਼ ਲੈਣਾ ਪੈਂਦਾ ਵੱਡਾ।
ਵੀ ਸੀ ਨਾ, ਪੈਰਾਂ ਵਾਲੇ। ਉਹ ਕਦੀ ਇੱਕ ਡਿੱਗ ਜਾਂਦਾ ਸੀ ਤੇ ਦੂਜਾ ਡਿੱਗ ਜਾਂਦਾ ਸੀ। ਇੱਕ ਇੱਕ ਲੱਭਦਾ ਸੀ, ਦੂਜਾ ਗਵਾਚ ਜਾਂਦਾ ਸੀਗਾ।
ਹਾਂਜੀ, ਤੇ ਨਿਆਣੇ ਛੇਤੀ ਵੱਡੇ ਹੋ ਜਾਂਦੇ ਆ ਤੇ ਕੱਪੜੇ ਵੀ ਫਿਰ ਆਪਾਂ ਥੋੜੇ ਹਿਸਾਬ ਦੇ ਲਈਦੇ ਆ। ਮਿਨੀਮਲ ਆ ਮੈਂ ਬਹੁਤ।
ਤੇ ਜਿਹਨੂੰ ਤੂੰ ਫੜਿਆ
ਹਾਂ, ਜੇਬ 'ਚ ਪਾ ਲਾ।
ਤੇ ਹੱਥ ਇੰਨੇ ਵੀ ਨਹੀਂ ਗਰਮ ਡੈਡੀ,
ਮੇਰੇ ਵੀ ਠੰਡੇ ਆ। ਹਾਂ, ਮੇਰੇ ਵੀ ਠੰਡੇ ਆ, ਜੇਬ 'ਚ ਪਾ ਲਾ। ਥੱਲੇ ਪਿਆ।
ਕਿਉਂਕਿ ਠੰਡੇ ਪਾਣੀ 'ਚ ਹੱਥ ਤੇ ਪਾਏ ਨਾ।
ਸਭ ਤੋਂ ਵਧੀਆ ਮੈਨੂੰ ਜਿੱਦਾਂ ਇੰਡੀਆ ਤੋਂ ਆ ਕੇ ਲਾਈਕ 3 ਸਾਲ ਆਪਾਂ ਵੈਨਕੂਵਰ ਰਹੇ ਆ, 10 ਸਾਲ ਸਰੀ, ਫਿਰ 8 ਸਾਲ ਇੱਥੇ ਐਬਸਫੋਰਡ, ਤੇ
ਮੈਂ ਤਾਂ ਸਰੀ ਰਿਹਾ।
ਸਭ ਤੋਂ ਵਧੀਆ ਮੈਨੂੰ ਇੱਥੇ ਹੀ ਲੱਗਦਾ।
ਮੈਂ ਤਾਂ ਸਰੀ ਰਿਹਾ।
ਮੇਰਾ ਤਾਂ ਜੀ ਕਰਦਾ ਇੱਥੇ ਹੀ ਰਵਾਂ ਮੈਂ।
ਆ 5 ਸਾਲ ਰਿਹਾ ਇੱਥੇ, ਇੱਕ ਕਲੋਨਾ ਰਿਹਾ, ਕਲੋਨਾ ਨਹੀਂ, ਐਬਸਫੋਰਡ ਐਬਸਫੋਰਡ 5 ਸਾਲ ਰਿਹਾ, ਬਾਕੀ ਤਾਂ
ਉਹ ਤਾਂ ਮਜਬੂਰੀ 'ਚ ਸਾਨੂੰ ਜਾਣਾ ਪਿਆ ਉੱਥੇ, ਨਹੀਂ ਤਾਂ ਮੈਂ ਤਾਂ ਕਦੇ ਨਾ ਜਾਂਦੀ ਸਰੀ ਮੁੜ ਕੇ ਵਾਪਸ।
ਨਾ, ਮੈਂ ਉੱਥੋਂ ਜਾਣਾ ਵਾ।
ਮੈਂ ਸਰੀ 'ਚ ਹੀ ਰਿਹਾ।
ਮੈਂ
ਨਹੀਂ ਪੁੱਤ, ਇੱਧਰ ਦੀ ਨਹੀਂ ਆਣਾ ਪੁੱਤ, ਅਕਾਲ ਇੱਧਰ ਦੀ ਆ।
ਏਦਾਂ ਆ, ਜਿੱਥੇ ਬੰਦਾ ਰਹਿੰਦਾ ਉੱਥੇ ਹੀ ਚੰਗਾ ਲੱਗਣ ਲੱਗ ਜਾਂਦਾ ਹਨਾ।
ਨੋ।
ਗੱਲ ਹੈਗੀ ਏਦਾਂ, ਜਿੱਥੇ ਬੰਦਾ ਰਹਿੰਦਾ ਉੱਥੇ ਵਧੀਆ ਲੱਗਦਾ ਨਾ। ਹੁਣ ਜਦੋਂ ਨਿੱਕੇ ਨਿੱਕੇ ਸੀਗੇ ਅਸੀਂ ਪੰਜਾਬ 'ਚ, ਉੱਥੇ ਜਨਮ ਹੋਇਆ ਨਾ ਮੇਰਾ ਤੇ ਮੇਰੇ ਭਰਾ ਦਾ।
ਮੇਰਾ ਹਾਂਗਕਾਂਗ 'ਚ।
ਭੈਣ ਮੇਰੀ ਮਹਾਰਾਸ਼ਟਰਾ ਨਾਗਪੁਰ ਦੀ ਬੋਰਨ ਆ ਹਨਾ। ਤੇ ਫਿਰ ਅਸੀਂ ਆ ਗਏ ਨਾਗਪੁਰ, ਮੈਂ ਤੇ ਮੇਰਾ ਭਰਾ, ਮੰਮੀ ਡੈਡੀ ਅਸੀਂ ਉੱਥੇ ਹੀ ਰਹੇ ਆ। ਗ੍ਰੇਡ 10 ਤੱਕ ਉੱਥੇ ਪੜ੍ਹੀ ਆ ਮੈਂ, ਬਹੁਤ ਵਧੀਆ ਲੱਗਦਾ ਸੀ। ਤੇ ਗੱਲ ਹੈਗੀ ਇਹ, ਜਿੱਥੇ ਮਹਾਰਾਜ ਰੱਖੇ ਰਹਿਣਾ ਪੈਂਦਾ, ਤੇ ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੋਏ। ਤੇ ਵਾਹਿਗੁਰੂ ਦੇ ਹੁਕਮ ਅੰਦਰ ਆ। ਬੰਦਾ ਤਾਂ ਬਹੁਤ ਕੁਛ ਸੋਚਦਾ ਅਸੀਂ ਇੱਥੇ ਰਹਿਣਾ, ਉੱਥੇ ਕਰਨਾ, ਪਰ ਜਿੱਥੇ ਮਹਾਰਾਜ ਦਾ ਹੁਕਮ ਆ ਉੱਥੇ ਹੀ ਰਹਿੰਦਾ।
ਆ 24 ਸਾਲ ਹਾਂਗਕਾਂਗ ਰਿਹਾ, ਹਾਂਗਕਾਂਗ ਦੇ ਜੰਮਪਲ ਆ, ਪੂਰੀ ਚੀਨੀ ਠੋਕ ਕੇ ਬੋਲੀ ਦੀ ਹੈ।
ਹਾਂਜੀ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਚਲੋ ਜੀ, ਦਰਸ਼ਨ ਕਰੋ ਸਾਰੇ। ਸਾਰੇ ਭੈਣਾਂ ਭਰਾਵਾਂ, ਨਿਆਣਿਆਂ ਸਿਆਣਿਆਂ ਨੂੰ ਅੱਜ khalsa ਦੀਵਾਨ ਸੋਸਾਇਟੀ ਐਬਸਫੋਰਡ ਦਾ ਗੁਰਦੁਆਰਾ ਸਾਹਿਬ ਦਿਖਾਉਣੇ ਆ। ਚਲੋ ਜੀ, ਵਾਹਿਗੁਰੂ ਵਾਹਿਗੁਰੂ, ਸੱਚਾ ਪਾਤਸ਼ਾਹ ਤੇਰਾ ਹੀ ਆਸਰਾ, ਸਰਬੱਤ ਦਾ ਭਲਾ ਕਰੀ ਵਾਹਿਗੁਰੂ।
ਹਾਂ ਰਾਜਾ। ਹਾਂ।
ਵਾਹਿਗੁਰੂ ਸਾਰਿਆਂ ਨੂੰ ਸੁਮੱਤ ਬਖਸ਼ਿਓ, ਈਰਖਾ, ਨਿੰਦਿਆ, ਕਾਮ, ਕ੍ਰੋਧ, ਵੈਰ, ਵਿਰੋਧ, ਹਾਂਜੀ, ਇੱਦਾਂ ਦੀਆਂ ਚੀਜ਼ਾਂ ਤੋਂ, ਇੱਦਾਂ ਦੇ ਖਿਆਲਾਂ ਤੋਂ ਸਾਨੂੰ ਬਚਾ ਕੇ ਰੱਖਣਾ, ਕਿਰਪਾ ਕਰਨੀ।
ਵਰੈ ਕੀ ਕਹਿੰਦੇ ਨੇ? ਵਰੈਦ ਵਿਰੋਧ, ਵੈਰ ਵਿਰੋਧ। ਅੱਛਾ, ਸਭ ਤੋਂ ਵੱਡੀ ਗੱਲ ਆ, ਮੈਂ ਇੱਕ ਗੱਲ 'ਚ ਨਿਬੇੜ ਦਿੰਦਾ, ਸਾਰਾ ਕੁਝ ਹੀ ਕਵਰ ਹੋ ਜਾਂਦਾ ਕਿ ਮਹਾਰਾਜ ਆਪਦੇ ਚਰਨੀ ਰੱਖੀ, ਆਪਦੇ ਨਾਲ ਜੋੜੀ ਰੱਖ, ਸਭ ਕੁਝ ਦੂਰ।
ਆਹੋ, ਨਹੀਂ, ਵਾਹਿਗੁਰੂ ਨੇ ਕਹਿਣਾ ਸੀ, ਇੱਕ ਓੰਕਾਰ ਕਹਿਣਾ ਸੀ।
ਹਾਂ, ਇੱਕ ਓੰਕਾਰ ਕਹਿੰਦਾ ਸੀ, ਇੱਕ ਓੰਕਾਰ ਸਤਨਾਮ ਏਦਾਂ ਕਰਨ
ਸਤਨਾਮ ਕਰਤਾ।
ਆ ਜਾਓ ਜੀ।
ਲੱਗ ਗਿਆ ਸੀ।
ਆਹੋ।
ਵਾਹਿਗੁਰੂ ਵਾਹਿਗੁਰੂ
ਪਹਿਲਾਂ ਵਾਸ਼ਰੂਮ ਜਾਣਾ।
ਉਹ ਹਾਂ।
ਤੁਸੀਂ ਜਾਣਾ ਵਾਸ਼ਰੂਮ ਅਕਾਲ?
ਵਾਹਿਗੁਰੂ
ਨਹੀਂ, ਉਹ ਹਾਂ।
ਮੰਮੀ ਨੇ ਜਾਣਾ ਹੁਣ।
ਵਾਹਿਗੁਰੂ ਵਾਹਿਗੁਰੂ।
ਆ ਜਾ।
ਇਹ ਲੰਗਰ ਹਾਲ ਹੈ ਜੀ ਇੱਥੇ ਦਾ।
ਉੱਪਰ ਕਿੱਧਰ ਨੂੰ ਜਾਂਦੇ ਮੈਂ?
ਹਾਂਜੀ, ਹੁਣ ਵਾਸ਼ਰੂਮ ਵੀ ਰੈਨੋਵੇਟ ਹੋ ਗਏ, ਬਹੁਤ ਸੋਹਣੇ ਬਣਾਤੇ ਗੁਰਦੁਆਰਾ ਸਾਹਿਬ। ਕਿੰਨੇ ਚਿਰ ਬਾਅਦ ਆਏ ਸੀਗੇ ਤੇ ਪਹਿਲਾਂ ਇੱਥੇ ਆਉਂਦੇ ਹੁੰਦੇ ਸੀ ਆਪਾਂ ਜਦੋਂ ਇੱਥੇ ਰਹੀਦਾ ਸੀ। ਦੇਖੋ ਜੀ। ਮਹੱਲਾ ਪੰਜਵਾਂ। ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ, ਆਠ ਧਾਮ ਕੋ ਛੀਪਰੋ ਹੋਇਓ ਲਾਖੀ ਨਾ ਰਹਾਉ। ਬੁਨਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰਾ ਭਇਓ ਗੁਨੇ ਗਹੀਰਾ। ਰਵਿਦਾਸ ਢੁਵੰਤਾ ਢੋਰ ਨਿਤ ਦਿਨ ਤਿਆਗੀ ਮਾਇਆ, ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ ਬੁੱਤ ਕਾਰੀਆ ਉਹ ਕਰ ਕਰ ਸੁਨਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮਹਿ ਗਨਿਆ। ਇਹ ਬਿਧ ਸੁਨ ਕੇ ਚਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤਖ ਗੁਸਾਈਆ ਤੰਨਾ ਵਡ ਭਾਗਾ। ਇਹ ਬਿਧ ਸੁਨ ਕੇ ਚਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤਖ ਗੁਸਾਈਆ ਤੰਨਾ ਵਡ ਭਾਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ।
ਹਾਂ, ਹੁਕਮਨਾਮੇ ਦੀ ਬਣਾ ਲਈ।
ਹਾਂਜੀ।
ਹਾਂ, ਇੱਕ ਡਿਜੀਟਲ ਸਿਸਟਮ ਬਣਾਇਆ ਜੇ ਡੋਨੇਸ਼ਨ ਕਰਨੀ ਹੈ।
ਹਾਂਜੀ।
100 ਕਰਨਾ ਹੋਵੇ, ਆਪਣੀ ਮਰਜ਼ੀ ਹੈ ਕਿੰਨਾ ਕਰਨਾ, ਰਾਈਟ?
ਠੀਕ।
ਵੀ ਕਿੰਨੇ ਪੈਸੇ?
ਵਾਹਿਗੁਰੂ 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 ਵਾਹਿਗੁਰੂ।
ਪਖੰਡੀ।
ਉਹਦਾ ਨਾ ਕਰ, ਪਖੰਡੀ ਕਹਿੰਦਾ।
ਕਿਹਨੂੰ ਕਹਿੰਦਾ? ਆਪ ਨੂੰ ਕਹਿੰਦਾ, ਆਪ ਨੂੰ ਕਹਿੰਦਾ।
ਆਪਾਂ ਨੂੰ ਕਹਿ ਰਿਹਾ।
ਉਹ ਜਦੋਂ ਉਹ ਕਹਿੰਦਾ ਉਦੋਂ ਮੈਂ ਹੁਣ ਸਰੀ ਨਹੀਂ, ਹੁਣ ਸਹੀ ਨਹੀਂ ਰਹਿਣਾ, ਹੁਣ ਐਬਸੋਡ ਹੀ ਰਹਿਣਾ ਇੱਥੇ, ਐਬਸੋਡ ਆਸਾ ਤੇ ਆਪਾਂ ਗੋਡਰਾ ਨਮਕ ਲੈਣਾ ਐਬਸੋਡ।
ਉਹ ਟਰੈਕਟਰ 'ਚ ਬਹਿ ਜਾ।
ਆਪਾਂ ਮਹਾਰਾਜ ਦੇ ਦਰਸ਼ਨ ਕਰ ਲਏ ਆ, ਪ੍ਰਸ਼ਾਦਾ ਪਾਣੀ ਛਕ ਲਿਆ। ਲੰਗਰ ਛਕਣ ਤੋਂ ਬਾਅਦ ਆਪਾਂ ਚੱਲੇ ਆ ਸੈਵਨ ਓਕਸ ਮਾਲ ਜੀ। ਉਹ ਨਾਲ ਹੀ ਆ ਬਿਲਕੁਲ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਕੇ 5 ਮਿੰਟ ਦਾ ਰਸਤਾ ਤੁਰ ਕੇ। ਤੇ ਚਲੋ ਜੀ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵਾਰ ਜਦੋਂ ਜਾਵਾਂਗੇ ਆਪਾਂ ਐਬਸਫੋਰਡ ਤਾਂ ਤੁਹਾਨੂੰ ਪੁਰਾਣੀ ਗੁਰਦੁਆਰਾ ਸਾਹਿਬ, ਜਿਹੜੇ ਕਿ 100 ਸਾਲ ਪਹਿਲਾਂ ਬਣਿਆ ਹੋਇਆ ਹੈ ਉਦੋਂ ਦਾ, ਤੇ ਉਸ ਗੁਰਦੁਆਰੇ ਦੇ ਦਰਸ਼ਨ ਜ਼ਰੂਰ ਕਰਾਵਾਂਗੇ ਜੀ।